ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਕਰਨ ਗਿੱਲ। ਅੱਜ ਅਸੀਂ ਆਲੂਆਂ ਵਾਲੇ ਖੇਤ ਜੀ ਖਾਲੇ ਤੇ ਡੰਡੇ ਪਾ ਰਹੇ ਹਾਂ। ਡੰਡੇ ਤਾਂ ਪਹਿਲਾਂ ਪਾਤੇ ਆ ਜੀ, ਉਹ ਅਸੀਂ ਮਸ਼ੀਨ ਨਾਲ ਹੀ ਪਾਉਣੇ ਆ ਕਿਉਂਕਿ ਫਿਰ ਉਹ ਪੱਟਣੇ ਸੌਖੇ ਹੁੰਦੇ ਆ ਜੀ ਡਿੱਗਰ ਨਾਲ। ਐਂਡ ਹੁਣ ਅਸੀਂ ਖਾਲੇ ਪਾ ਰਹੇ ਹਾਂ ਜੀ, ਤੁਸੀਂ ਦੇਖ ਸਕਦੇ ਹੋ। ਹੁਣ ਤਾਂ ਜੀ ਖਾਲੇ ਪਾਉਣ ਵਾਲਾ ਕੰਮ ਬਹੁਤ ਆਸਾਨ ਹੋ ਗਿਆ ਕਿਉਂਕਿ ਇਹ ਆਡੂ ਕਾਫੀ ਘਰ ਬਣਾਉਣ ਲੱਗ ਗਏ ਨੇ। ਪਹਿਲਾਂ ਤਾਂ ਹਿੰਮਤਪੁਰੇ ਵਾਲੇ, ਇਹਨਾਂ ਦਾ ਨਾਂ ਹੈਗਾ ਜੀ, ਚਲੋ ਪਹਿਲਾਂ ਤਾਂ ਹਿੰਮਤਪੁਰੇ ਦਾ ਇੱਕ ਘਰ ਬਣਾਉਂਦਾ ਸੀ ਜੀ, ਹੁਣ ਤਾਂ ਕਾਫੀ ਬਣਾਉਣ ਲੱਗ ਗਏ। ਇਹ ਬਹੁਤ ਹੀ ਈਜ਼ੀ ਰਹਿੰਦਾ ਜੀ ਇਹਦੇ ਨਾਲ। ਹਿੰਮਤਪੁਰੇ ਰੂਪਲ ਐਗਰੀ ਵਰਕਸ ਵਾਲੇ ਨੇ ਜਿਹੜੇ ਆਡੂ ਬਣਾਉਂਦੇ ਆ, 6-7 ਸਾਲ ਹੋ ਗਏ ਉਹਨਾਂ ਨੂੰ ਇਹ ਬਣਾਉਂਦੇ ਹੋਏ ਤੇ ਹੁਣ ਤਾਂ ਕਾਫੀ ਸੱਜਣ ਜਿਹੜੇ ਆ ਉਹ ਬਣਾਉਣ ਲੱਗ ਗਏ ਨੇ। ਪਰ ਅਸੀਂ ਦੇਖਿਆ ਜੀ ਕਾਫੀ ਲੋਕਾਂ ਨੇ ਲਏ ਵੀ ਹੈ ਹੋਰ ਘਰਾਂ ਤੋਂ, ਪਰ ਉਹ ਇੰਨੀ ਸਫਾਈ ਨਾਲ ਨਹੀਂ ਖਾਲਾ ਪਾਉਂਦੇ ਜੀ। ਇਹ ਜਿਹੜਾ ਆਡੂ ਹੈ ਜੀ ਬਹੁਤ ਕਾਮਯਾਬ ਹੈ ਐਂਡ ਇਹ ਖਾਲਾ ਜਿਹੜਾ ਪਾਉਂਦਾ ਜੀ ਤੁਸੀਂ ਦੇਖ ਸਕਦੇ ਹੋ, ਕੋਈ ਇਹਨੂੰ ਨੱਪਣ ਥੱਲਣ ਦੀ ਲੋੜ ਨਹੀਂ, ਬਹੁਤ ਵਧੀਆ ਖਾਲਾ ਪੈਂਦਾ ਜੀ ਇਹਦੇ ਨਾਲ। ਫਿਰ ਇਹਦੀਆਂ ਜਿਹੜੀਆਂ ਆਪਣੀਆਂ ਆਲੂ ਵਾਲੀਆਂ ਆੜਾਂ ਹੁੰਦੀਆਂ ਜੀ ਜਾਂ ਰਿਜਸ ਹੁੰਦੇ ਆ, ਉਹਨਾਂ ਚੋਂ ਨਾਕੂ ਕੱਢਣ ਦੀ ਜ਼ਰੂਰਤ ਵੀ ਨਹੀਂ ਪੈਂਦੀ। ਸੋ ਗੱਟੇ ਤਾਂ ਰੱਖਣੇ ਪੈਂਦੇ ਆ ਦੋ ਤਿੰਨ ਕਿਉਂਕਿ ਟਰੈਕਟਰ ਬੁੜਕਦਾ ਕਾਫੀ ਰਿਜਸ 'ਤੇ। ਸੋ ਆ ਤੁਸੀਂ ਦੇਖ ਸਕਦੇ ਹੋ, ਨਹੀਂ ਤਾਂ ਆਪਾਂ ਨੂੰ ਸਪੈਸ਼ਲ ਲੇਬਰ ਲਗਾਉਣੀ ਪੈਂਦੀ ਹੈ ਜੀ ਆ ਮਿੱਟੀ ਕੱਢਣ ਲਈ ਵਿੱਚੋਂ ਰਿਜਸ ਦੇ, ਪਰ ਇਹਦੇ ਅੱਗੇ ਤਵੀਆਂ ਲੱਗੀਆਂ ਹੋਣ ਕਰਕੇ ਕੋਈ ਮਿੱਟੀ ਕੱਢਣ ਦੀ ਜ਼ਰੂਰਤ ਨਹੀਂ, ਬਸ ਸਿੱਧਾ ਪਾਣੀ ਛੱਡੋ ਤੇ ਆਨੰਦ ਲਓ। ਦੂਸਰਾ ਇੱਕ ਇਹ ਜਗ੍ਹਾ ਵੀ ਘੱਟ ਖਰਾਬ ਕਰਦਾ ਜੀ। ਜਿਹੜਾ ਸਿੰਪਲ ਜਿੰਦਰਾ ਹੁੰਦਾ ਆਪਾਂ ਉਹਦੇ ਨਾਲ ਜਦੋਂ ਖਾਲਾ ਪਾਉਣੇ ਆ ਤੇ ਉਹ ਅਰਾਊਂਡ 2-2 ਫੁੱਟ ਵਾਂਗੂ ਹੀ, 2.5 ਫੁੱਟ ਵਾਂਗੂ ਹੀ ਨਾਲ ਜਗ੍ਹਾ ਲੈ ਜਾਂਦਾ, ਰਿਜਸ ਨੂੰ ਖਰਾਬ ਕਰਦਾ। ਸੋ ਇਹ ਬਹੁਤ ਵਧੀਆ ਇੱਕ ਇੰਪਲੀਮੈਂਟ ਹੈ ਜੀ ਜਿਹੜਾ ਆਲੂ ਵਾਲਿਆਂ ਲਈ ਵਰਦਾਨ ਸਾਬਿਤ ਹੋ ਰਿਹਾ। ਸੋ ਸੀਗਾ ਕਿ ਚਲੋ ਸਾਰਿਆਂ ਨੂੰ ਤੁਹਾਨੂੰ ਦਿਖਾਈਏ ਕਿ ਕਿੱਦਾਂ ਖਾਲੇ ਪਾ ਰਹੇ ਆ। ਬਹੁਤ ਅੱਛਾ ਇੰਪਲੀਮੈਂਟ ਹੈ ਜੀ, ਰੂਪਲ ਇੰਜੀਨੀਅਰਿੰਗ ਵਰਕਸ ਹਿੰਮਤਪੁਰਾ। ਐਂਡ ਇੱਕ ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਜੀ ਜਿੰਨੇ ਵੀ ਸਾਡੇ ਸੱਜਣਾ ਨੇ ਇਹ ਲਿਆ, ਇਹ ਬੜਾ ਕਾਮਯਾਬ ਆ, ਪਰ ਜਿਹੜੇ ਅੱਜ ਕੱਲ੍ਹ ਨਵੇਂ ਬਣਾ ਰਹੇ ਨੇ ਉਹ ਮੋਸਟਲੀ ਜਿਹੜੇ ਹੈਗੇ ਉਹ ਜ਼ਿਆਦਾ ਵਧੀਆ ਨਹੀਂ ਹੈ, ਉਹ ਸਫਾਈ ਨਹੀਂ ਇੰਨੀ ਦਿੰਦੇ। ਸੋ ਆਹ ਤੁਸੀਂ ਦੇਖ ਸਕਦੇ ਹੋ ਇਹਦੇ ਬਰਾਬਰ ਹੀ ਅੱਗੇ ਖਾਲਾ ਪਾਇਆ ਹੋਇਆ। ਸੋ ਬਹੁਤ ਘੱਟ ਜਗ੍ਹਾ ਖਰਾਬ ਕਰਦਾ ਐਂਡ ਬਹੁਤ ਸੋਹਣਾ ਖਾਲਾ ਪਾਉਂਦਾ ਆ। ਤੁਹਾਡੇ ਸਾਹਮਣੇ ਹੀ ਪਾਇਆ, ਤੁਸੀਂ ਦੇਖੋ, ਕੋਈ ਇਹਨੂੰ ਥੱਲਣ ਨੱਪਣ ਦੀ ਕੋਈ ਜ਼ਰੂਰਤ ਨਹੀਂ। ਧੰਨਵਾਦ ਜੀ।